ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਕੁਝ ਡਾਊਟ ਦੂਰ ਕਰਨਾ ਹੈ। ਵੈਸੇ ਮੇਰਾ ਕੋਈ ਪਲਾਨ ਨਹੀਂ ਸੀ ਵੀਡੀਓ ਬਣਾਉਣ ਦਾ, ਬਟ ਕਾਫੀ ਸਟੂਡੈਂਟ ਦੇ ਮੈਸੇਜ, ਫੋਨ ਆਉਣ ਲੱਗ ਗਏ ਵਾਪਿਸ। ਸੋ ਇਸ ਲਈ ਮੈਂ ਸੋਚਿਆ ਬਣਾ ਦਈਏ, ਕਿਉਂਕਿ ਸਟੂਡੈਂਟ ਕਿੰਤੂ ਪਰੰਤੂ ਬਹੁਤ ਕਰਦੇ ਆ, ਕਹਿੰਦੇ ਆ ਸਰ ਨੂੰ ਕੋਈ ਨੌਲੇਜ ਨਹੀਂ। ਚਲੋ ਨਹੀਂ ਨੌਲੇਜ ਹੈਗੀ, ਕੋਈ ਗੱਲ ਨਹੀਂ, ਬਟ ਫਿਰ ਵੀ ਜਿੰਨੀ ਕੁ ਮੈਨੂੰ ਹੁੰਦੀ ਹੈ, ਮੈਂ ਸਾਰੀ ਪਹਿਲਾਂ ਵੈਰੀਫਾਈ ਕਰਕੇ ਫਿਰ ਹੀ ਵੀਡੀਓ ਬਣਾਉਣਾ। ਬਿਨਾਂ ਕੰਮ ਤੋਂ ਵੀਡੀਓ ਬਣਾਉਣ ਦਾ ਕੋਈ ਸ਼ੌਂਕ ਨਹੀਂ ਹੈ ਮੈਨੂੰ। ਅੱਜ ਵੀ ਪਹਿਲਾਂ ਮੈਂ ਵੈਰੀਫਾਈ ਕੀਤਾ ਗ੍ਰੇਸ ਤੇ ਕਰੈਕਸ਼ਨ ਦੇ ਬਾਰੇ, ਉਸ ਤੋਂ ਬਾਅਦ ਵੀਡੀਓ ਬਣਾਉਣ ਦਾ ਮਨ ਬਣਾਇਆ। ਓਕੇ, ਸੋ ਜੇਕਰ ਕਿਸੇ ਨੂੰ ਨਹੀਂ ਚੰਗੀਆਂ ਲੱਗਦੀਆਂ, ਪਲੀਜ਼ ਚੈਨਲ ਨੂੰ ਚਾਹੇ ਰਿਪੋਰਟ ਕਰੋ, ਚਾਹੇ ਅਨਸਬਸਕ੍ਰਾਈਬ ਕਰੋ, ਜੋ ਮਰਜ਼ੀ ਕਰੋ, ਬਟ ਪਲੀਜ਼ ਜੋ ਥੋੜ੍ਹੀ ਬਹੁਤੀ ਜਾਣਕਾਰੀ ਪ੍ਰੋਵਾਈਡ ਕਰਵਾਈ ਦੀ ਹੈ ਜਵਾਕਾਂ ਨੂੰ, ਉਹ ਕਰਵਾ ਲੈਣ ਦਿਓ। ਓਕੇ, ਚਲੋ ਹੁਣ ਆਪਾਂ ਗੱਲ ਕਰਦੇ ਹਾਂ ਕਰੈਕਸ਼ਨ ਜਾਂ ਤੇ ਗ੍ਰੇਸ। ਠੀਕ ਹੈ, ਗ੍ਰੇਸ ਕੀ ਹੁੰਦੀ ਹੈ, ਕਰੈਕਸ਼ਨ ਕੀ ਹੁੰਦੀ ਹੈ? ਡਿਪਾਰਟਮੈਂਟ ਤੇ ਡਿਪੈਂਡ ਕਰਦਾ ਫਾਈਨਲ ਆਨਸਰ ਕੀ ਦੇਣੀ ਹੈ ਜਾਂ ਨਹੀਂ ਦੇਣੀ। ਦੇਖੋ, ਤੁਸੀਂ ਓਬਜੈਕਸ਼ਨ ਲਗਾ ਰਹੇ ਹੋ, ਸ਼ਾਇਦ ਕੱਲ੍ਹ ਲਾਸਟ ਡੇਟ ਹੈ, ਮੈਨੂੰ ਪੱਕਾ ਪਤਾ ਨਹੀਂ ਇਸ ਬਾਰੇ, ਕਿਉਂਕਿ ਮੇਰਾ ਕੋਈ ਧਿਆਨ ਹੈ ਨਹੀਂ ਗਾ ਹੁਣ ਓਬਜੈਕਸ਼ਨ ਦੇ ਬਾਰੇ। ਓਕੇ, ਸੋ ਸ਼ਾਇਦ ਕੱਲ੍ਹ ਲਾਸਟ ਡੇਟ ਹੈ, ਤੁਸੀਂ ਲਗਾ ਦਿੱਤੇ ਹੋਣੇ ਜਿਨ੍ਹਾਂ ਨੇ ਓਬਜੈਕਸ਼ਨ ਲਗਾਉਣੇ ਆ, ਜਾਂ ਕੱਲ੍ਹ ਕੋਈ ਲਗਾਉਣ ਦਾ ਪਲਾਨ ਬਣਾ ਰਿਹਾ ਹੋਣਾ। ਤਾਂ ਦੇਖੋ, ਜੇਕਰ ਫਾਈਨਲ ਆਨਸਰ ਕੀ ਆਉਂਦੀ ਹੈ, ਮੰਨ ਲਓ ਕਰੈਕਸ਼ਨ ਕਰਕੇ ਆਉਂਦੀ ਹੈ, ਤਾਂ ਕਰੈਕਸ਼ਨ ਤੇ ਗ੍ਰੇਸ ਦੇ ਵਿੱਚ ਕੀ ਫਰਕ ਹੁੰਦਾ? ਜਿਹੜਾ ਗ੍ਰੇਸ ਹੈ ਉਹ ਸਾਰਿਆਂ ਨੂੰ ਮਿਲਦੀ ਆ, ਠੀਕ ਹੈ। ਜਿਹੜੀ ਗ੍ਰੇਸ ਹੁੰਦੀ ਹੈ ਨਾ, ਜੇਕਰ ਫਾਈਨਲ ਆਨਸਰ ਕੀ ਨਹੀਂ ਆਉਂਦੀ, ਸਿੱਧਾ ਰਿਜ਼ਲਟ ਆਉਂਦਾ, ਸਿੱਧੀ ਗ੍ਰੇਸ ਮਿਲੇਗੀ, ਫਿਰ ਤਾਂ ਸਾਰਿਆਂ ਨੂੰ ਫਾਇਦਾ ਹੁੰਦਾ, ਓਕੇ। ਤੇ ਕਰੈਕਸ਼ਨ ਜਾਂ ਫਾਈਨਲ ਆਨਸਰ ਕੀ ਕੀ ਹੁੰਦੀ ਹੈ? ਜੇਕਰ ਮੰਨ ਲਓ ਕਿਸੇ ਨੇ ਬੀ ਆਪਸ਼ਨ ਲਗਾਇਆ ਸੀਗਾ, ਜਿਹੜੀ ਹੁਣ ਆਨਸਰ ਕੀ ਆਈ ਆ ਉਹਦੇ ਵਿੱਚ ਹੀ ਬੀ ਆਪਸ਼ਨ ਸੀਗਾ, ਬਟ ਸਟੂਡੈਂਟਸ ਨੇ ਓਬਜੈਕਸ਼ਨ ਲਗਾਤਾ ਵੀ ਸੀ ਆਪਸ਼ਨ ਸਹੀ ਆ, ਪ੍ਰੂਫ ਵੀ ਦੇਤਾ, ਤਾਂ ਡਿਪਾਰਟਮੈਂਟ ਨੇ ਗੱਲ ਮੰਨ ਕੇ ਸੀ ਆਪਸ਼ਨ ਸਹੀ ਕਰਤਾ, ਤਾਂ ਜਿਨ੍ਹਾਂ ਲਈ ਬੀ ਆਪਸ਼ਨ ਹੁੰਦਾ ਉਹ ਫਿਰ ਕੀ ਹੈ, ਕੱਟਿਆ ਜਾਂਦਾ, ਸੀ ਵੱਲ ਨੂੰ ਸਹੀ ਮਾਨਤਾ ਮਿਲਦੀ ਹੈ। ਬਟ ਪਿਛਲੇ ਕੁਝ ਸਾਲਾਂ ਦੇ ਵਿੱਚ ਕਰੈਕਸ਼ਨ ਹੋ ਕੇ ਆਨਸਰ ਕੀ ਆਈ ਨਹੀਂ ਹੈ, ਸਿੱਧਾ ਰਿਜ਼ਲਟ ਹੀ ਆਉਂਦਾ, ਤਾਂ ਬਹੁਤ ਘੱਟ ਚਾਂਸ ਹੁੰਦੇ ਆ ਫਾਈਨਲ ਆਨਸਰ ਕੀ ਦੇ ਆਉਣ ਦੇ, ਕਿਉਂਕਿ ਜੇਕਰ ਕਿਸੇ ਦਾ ਮਾਰਕਸ ਕੱਟਿਆ ਜਾਂਦਾ, ਫਿਰ ਉਹ ਕੀ ਹੈ, ਰਿਟ ਵਗੈਰਾ ਲਗਾ ਦਿੰਦੇ ਨੇ, ਕੇਸ ਵਗੈਰਾ ਲਗਾ ਦਿੰਦੇ ਨੇ ਵੀ ਸਾਡਾ ਮਾਰਕਸ ਪਹਿਲਾਂ ਦੇਤਾ ਫਿਰ ਕੱਟਤਾ। ਬਹੁਤ ਘੱਟ ਚਾਂਸ ਹੁੰਦੇ ਨੇ। ਮੈਂ ਨਹੀਂ ਦੇਖਿਆ ਪਿਛਲੇ 3-4 PSTET ਦੇ ਵਿੱਚ ਕਦੇ ਫਾਈਨਲ ਆਨਸਰ ਕੀ ਆਈ ਹੋਵੇ, ਸਿੱਧਾ ਰਿਜ਼ਲਟ ਆਉਂਦਾ। ਪਹਿਲਾਂ ਆਨਸਰ ਕੀ ਆਉਂਦੀ ਹੈ, ਉਸ ਤੋਂ ਬਾਅਦ ਓਬਜੈਕਸ਼ਨ ਤੋਂ ਬਾਅਦ ਸਿੱਧਾ ਕੀ ਹੈ, ਫਾਈਨਲ ਰਿਜ਼ਲਟ ਆਉਂਦਾ, ਜਿਹਦੇ ਵਿੱਚ ਗ੍ਰੇਸ ਮਿਲੀ ਹੁੰਦੀ ਹੈ। ਤਾਂ ਜੇਕਰ ਕਰੈਕਸ਼ਨ ਹੋ ਕੇ ਆਉਂਦੀ ਆ ਤਾਂ ਮਾਰਕਸ ਆਪਣਾ ਘੱਟ ਵੱਧ ਵੀ ਸਕਦਾ ਹੈ, ਤੇ ਜੇਕਰ ਗ੍ਰੇਸ ਮਿਲ ਕੇ ਆਉਂਦੀ ਹੈ ਫਿਰ ਆਪਣਾ ਮਾਰਕਸ ਕੀ ਆ, ਹਮੇਸ਼ਾ ਹੀ ਵਧਣਗੇ। ਓਕੇ, ਤਾਂ ਇਹ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਕਰੈਕਸ਼ਨ ਦੇ ਵਿੱਚ ਕੀ ਹੁੰਦਾ, ਮਾਰਕਸ ਘੱਟ ਵੀ ਸਕਦਾ, ਵੱਧ ਵੀ ਸਕਦਾ, ਤੇ ਗ੍ਰੇਸ ਦੇ ਵਿੱਚ ਕੀ ਹੁੰਦਾ, ਮਾਰਕਸ ਆਪਣਾ ਵਧੇਗਾ। ਓਕੇ, ਕਰੈਕਸ਼ਨ ਦੇ ਵਿੱਚ ਮੈਂ ਹੁਣੇ ਜਿਵੇਂ ਦੱਸਿਆ, ਜੇਕਰ ਆਪਾਂ ਬੀ ਆਪਸ਼ਨ ਲਗਾਇਆ, ਪਹਿਲੀ ਆਨਸਰ ਕੀ ਦੇ ਵਿੱਚ ਬੀ ਆਪਸ਼ਨ ਹੀ ਸੀਗਾ, ਓਕੇ, ਬਟ ਓਬਜੈਕਸ਼ਨ ਲਗਾਉਣ ਤੋਂ ਬਾਅਦ ਫਾਈਨਲ ਆਨਸਰ ਕੀ ਆ ਗਈ, ਜਿਹਦੇ ਵਿੱਚ ਸੀ ਆਪਸ਼ਨ ਸਹੀ ਹੋ ਕੇ ਆ ਗਿਆ, ਤਾਂ ਜਿਨ੍ਹਾਂ ਦਾ ਬੀ ਆ ਉਹ ਕੱਟਿਆ ਜਾਏਗਾ, ਜਿਨ੍ਹਾਂ ਦਾ ਸੀ ਆ ਉਹ ਕੀ ਹੈ, ਵੱਧ ਜਾਏਗਾ। ਓਕੇ, ਸੋ ਇਹ ਫਰਕ ਹੁੰਦਾ ਹੈ ਗ੍ਰੇਸ ਤੇ ਕਰੈਕਸ਼ਨ ਦੇ ਬਾਰੇ ਵਿੱਚ। ਜਿੰਨੀ ਮੈਨੂੰ ਸਰ ਨੇ ਨੌਲੇਜ ਦਿੱਤੀ ਜਾਂ ਜੋ ਵੀ ਮੈਂ ਹਰੇਕ ਚੀਜ਼ ਬਾਰੇ ਪੜ੍ਹਿਆ, ਪੁੱਛਿਆ, ਓਕੇ, ਉਹਨਾਂ ਤੁਹਾਨੂੰ ਕੀ ਨੌਲੇਜ ਪ੍ਰੋਵਾਈਡ ਕਰਵਾਤੀ। ਤਾਂ ਮੈਂ ਵਾਰੀ ਵਾਰੀ ਫਿਰ ਕਹਿੰਦਾ, ਜਿਹਨੂੰ ਨਹੀਂ ਚੰਗੀਆਂ ਲੱਗਦੀਆਂ ਵੀਡੀਓ, ਪਲੀਜ਼ ਨਾ ਦੇਖਿਆ ਕਰੋ, ਓਕੇ। ਜਿਨ੍ਹਾਂ ਨੂੰ ਇਹ ਲੱਗਦਾ ਫੇਕ ਵਿਊਜ਼ ਦੇ ਲਈ ਅਸੀਂ ਵੀਡੀਓਜ਼ ਬਣਾਉਣੇ ਆ, ਪਲੀਜ਼ ਨਾ ਦੇਖਿਓ। ਵੈਸੇ ਤਾਂ ਅੱਜ ਤੋਂ ਬਾਅਦ ਅਸੀਂ PSTET ਦੇ ਰਿਲੇਟਡ ਕੋਈ ਵੀਡੀਓ ਨਹੀਂ ਬਣਾਵਾਂਗੇ, ਸਿਰਫ ETT ਦੇ ਬਾਰੇ ਵੀਡੀਓ ਹੀ ਆਉਣਗੀਆਂ, ਓਕੇ। ਬਟ ਜੋ ਵੀ ਜਾਣਕਾਰੀ ਆ, ਸਟੂਡੈਂਟ ਨੂੰ ਸਹੀ ਤੇ ਹਮੇਸ਼ਾ ਸਟੀਕ ਪ੍ਰੋਵਾਈਡ ਕਰਵਾਈ ਦੀ ਆ, ਓਕੇ। ਸੋ ਦੱਸਤਾ ਤੁਹਾਨੂੰ ਕਰੈਕਸ਼ਨ ਤੇ ਗ੍ਰੇਸ ਦੇ ਵਿੱਚ ਕੀ ਫਰਕ ਹੈ। ਉਮੀਦ ਇਹੀ ਕਰਾਂਗੇ ਫਾਈਨਲ ਆਨਸਰ ਕੀ ਨਹੀਂ ਆਉਂਦੀ, ਸਿੱਧਾ ਰਿਜ਼ਲਟ ਆਏਗਾ, ਜਿਵੇਂ ਕਿ ਪਿਛਲੇ 2-3 ਵਾਰ ਹੋ ਰਿਹਾ। ਹਮੇਸ਼ਾ ਕੀ ਹੈ, ਸਿਰਫ ਰਿਜ਼ਲਟ ਹੀ ਆਉਂਦਾ, ਫਾਈਨਲ ਆਨਸਰ ਕੀ ਨਹੀਂ ਆਉਂਦੀ। So thank you very much ਤੇ ਉਮੀਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਪੇਪਰ ਗ੍ਰੇਸ ਤੋਂ ਬਾਅਦ ਕੀ ਹੈ ਕਲੀਅਰ ਹੋ ਜਾਏਗਾ। ਜਿਹੜੇ ਕੀ ਨੇੜੇ ਤੇੜੇ 2-3 ਨੰਬਰਾਂ ਦਾ ਜਿਨ੍ਹਾਂ ਨੂੰ ਕੀ ਹੈ ਫਰਕ ਪੈ ਰਿਹਾ, ਉਹ ਸਾਰਿਆਂ ਦਾ ਕਲੀਅਰ ਜ਼ਰੂਰ ਹੋਵੇਗਾ। Thank you very much.